ਵਪਾਰਕ ਸਿਲੰਡਰ ਛੇ ਰੁਪਏ ਹੋਇਆ ਮਹਿੰਗਾ। ਘਰੇਲੂ ਸਿਲੰਡਰ ਦੀ ਕੀਮਤ ਵਿੱਚ ਕੋਈ ਬਦਲਾਵ ਨਹੀਂ। ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਕੋਈ ਬਦਲਾਵ ਨਹੀਂ। ਬੀਮਾ ਪਾਲਿਸੀ ਦੇ ਪ੍ਰੀਮੀਅਮ ਭੁਗਤਾਨ ਦੇ ਨਿਯਮ ਬਦਲੇ ਗਏ। ਨਵਾਂ ਮਹੀਨਾ ਯਾਨੀ ਮਾਰਚ ਆਪਣੇ ਨਾਲ ਬਹੁਤ ਸਾਰੀਆਂ ਤਬਦੀਲੀਆਂ ਲੈ ਕੇ ਆਇਆ ਹੈ। ਅੱਜ ਤੋਂ ਵਪਾਰਕ ਗੈਸ ਸਿਲੰਡਰ ਛੇ ਰੁਪਏ ਮਹਿੰਗਾ ਹੋ ਗਿਆ ਹੈ। ਮਿਊਚੁਅਲ ਫੰਡਾਂ ਅਤੇ ਡੀਮੈਟ ਖਾਤਿਆਂ ਦੇ ਨਾਮਜ਼ਦ ਵਿਅਕਤੀਆਂ ਨਾਲ ਸੰਬੰਧਿਤ ਨਿਯਮਾਂ ਵਿੱਚ ਬਦਲਾਅ ਕੀਤੇ ਗਏ ਹਨ। ਇਸ ਤੋਂ ਇਲਾਵਾ ਬੀਮਾ ਪਾਲਿਸੀ ਦੇ ਪ੍ਰੀਮੀਅਮ ਭੁਗਤਾਨ ਦੇ ਨਿਯਮ ਬਦਲੇ ਗਏ ਹਨ। ਮਾਰਚ ਮਹੀਨੇ ਵਿੱਚ ਚਾਰ ਵੱਡੀ ਤਬਦੀਲੀਆਂ ਕੀਤੀਆਂ ਗਈਆਂ ਹਨ। ਦੱਸ ਦਈਏ ਤੁਹਾਨੂੰ ਕਿ ਉੱਨੀ ਕਿਲੋਗ੍ਰਾਮ ਵਾਲਾ ਵਪਾਰਕ ਸਿਲੰਡਰ ਛੇ ਰੁਪਏ ਮਹਿੰਗਾ ਹੋ ਗਿਆ ਹੈ। ਦਿੱਲੀ ਵਿੱਚ ਇਸ ਦੀ ਕੀਮਤ ਛੇ ਰੁਪਏ ਤੋਂ ਵੱਧ ਕੇ ਅਠਾਰਾਂ ਸੌ ਤਿੰਨ ਰੁਪਏ ਹੋ ਗਈ ਹੈ। ਪਹਿਲਾਂ ਇਸ ਦੀ ਕੀਮਤ ਉੱਨੀ ਸੌ ਸੱਤ ਰੁਪਏ ਦੱਸੀ ਜਾ ਰਹੀ ਸੀ। ਮੁੰਬਈ ਵਿੱਚ ਸਿਲੰਡਰ ਦੀ ਕੀਮਤ ਪੰਜ ਪੁਆਇੰਟ ਪੰਜ ਰੁਪਏ ਵੱਧ ਗਈ ਹੈ। ਹਾਲਾਂਕਿ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਘਰੇਲੂ ਸਿਲੰਡਰ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਹੋਇਆ ਹੈ। ਮਿਊਚੁਅਲ ਫੰਡ ਅਤੇ ਡੀਮੈਟ ਖਾਤਿਆਂ ਵਿੱਚ ਦਸ ਲੋਕਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ। ਮਾਰਕੀਟ ਰੈਗੂਲੇਟਰ ਸੇਬੀ ਨੇ ਮਿਊਚੁਅਲ ਫੰਡਾਂ ਅਤੇ ਡੀਮੈਟ ਖਾਤਿਆਂ ਦੇ ਨਾਮਜ਼ਦ ਵਿਅਕਤੀਆਂ ਨਾਲ ਸੰਬੰਧਿਤ ਨਿਯਮਾਂ ਵਿੱਚ ਬਦਲਾਅ ਕੀਤਾ ਹੈ। ਨਿਵੇਸ਼ਕ ਹੁਣ ਆਪਣੇ ਡੀਮੈਟ ਖਾਤਿਆਂ ਵਿੱਚ ਦਸ ਵਿਅਕਤੀਆਂ ਨੂੰ ਨਾਮਜ਼ਦ ਕਰ ਸਕਦੇ ਹਨ। ਉਹਨਾਂ ਦਾ ਉਦੇਸ਼ ਲਾਵਾਰਿਸ ਸੰਪਤੀਆਂ ਨੂੰ ਘਟਾਉਣਾ ਅਤੇ ਨਿਵੇਸ਼ਾਂ ਦੇ ਬਿਹਤਰ ਪ੍ਰਬੰਧਨ ਨੂੰ ਉਤਸ਼ਾਹਿਤ ਕਰਨਾ ਹੈ। ਬੀਮਾ ਰੈਗੂਲੇਟਰ I R E D A ਨੇ ਜੀਵਨ ਅਤੇ ਸਿਹਤ ਬੀਮਾ ਕੰਪਨੀਆਂ ਨੂੰ ਬੀਮਾ ਏ ਐਸ ਬੀ ਏ ਨਾਮਕ ਇੱਕ ਨਵੀਂ ਸਹੂਲਤ ਸ਼ੁਰੂ ਕਰਨ ਲਈ ਕਿਹਾ ਹੈ। ਇਸ ਸਹੂਲਤ ਦੇ ਤਹਿਤ ਪਾਲਿਸੀ ਖਰੀਦਣ ਵਾਲਾ ਵਿਅਕਤੀ ਆਪਣੇ ਬੈਂਕ ਖਾਤੇ ਵਿੱਚ ਬੀਮਾ ਪ੍ਰੀਮੀਅਮ ਦੀ ਰਕਮ ਨੂੰ ਬਲਾਕ ਕਰ ਸਕਦਾ ਹੈ। ਇਹ ਪੈਸਾ ਸਿਰਫ ਬੀਮਾ ਪਾਲਿਸੀ ਜਾਰੀ ਹੋਣ ਤੇ ਹੀ ਕੱਟਿਆ ਜਾਵੇਗਾ। ਇਸ ਸਮੇਂ ਜਦੋਂ ਕੋਈ ਵਿਅਕਤੀ ਬੀਮਾ ਖਰੀਦਦਾ ਹੈ ਤਾਂ ਉਸ ਨੂੰ ਪਹਿਲਾਂ ਪ੍ਰੀਮੀਅਮ ਦਾ ਭੁਗਤਾਨ ਕਰਨਾ ਪੈਂਦਾ ਹੈ, ਪਰ ਇਸ ਨਵੀਂ ਬੀਮਾ ਏ ਐਸ ਬੀ ਏ ਸਹੂਲਤ ਦੇ ਤਹਿਤ ਗ੍ਰਾਹਕ ਨੂੰ ਪਹਿਲਾਂ ਪ੍ਰੀਮੀਅਮ ਦਾ ਭੁਗਤਾਨ ਨਹੀਂ ਕਰਨਾ ਪਵੇਗਾ। ਇਸ ਦੇ ਲਈ ਪ੍ਰੀਮੀਅਮ ਦੀ ਰਕਮ ਗਾਹਕ ਦੇ ਬੈਂਕ ਖਾਤੇ ਤੋਂ ਰਾਖਵੀਂ ਕੀਤੀ ਜਾਵੇਗੀ, ਯਾਨੀ ਬਲਾਕ ਕੀਤੀ ਜਾਵੇਗੀ। ਪਰ ਜੇਕਰ ਬੀਮਾ ਕੰਪਨੀ ਗਾਹਕ ਦੀ ਅਰਜ਼ੀ ਸਵੀਕਾਰ ਕਰਦੀ ਹੈ ਤਾਂ ਹੀ ਇਹ ਪੈਸਾ ਖਾਤੇ ਵਿੱਚੋਂ ਕੱਟਿਆ ਜਾਵੇਗਾ। ਜੇਕਰ ਪਾਲਿਸੀ ਮਨਜ਼ੂਰ ਨਹੀਂ ਹੁੰਦੀ ਤਾਂ ਪੈਸੇ ਖਾਤੇ ਵਿੱਚ ਸੁਰੱਖਿਅਤ ਰਹਿਣਗੇ ਅਤੇ ਕਟੌਤੀ ਨਹੀਂ ਕੀਤੀ ਜਾਵੇਗੀ। ਜੇਕਰ ਬੀਮਾ ਕੰਪਨੀ ਅਰਜ਼ੀ ਰੱਦ ਕਰ ਦਿੰਦੀ ਹੈ ਤਾਂ ਪੈਸੇ ਤੁਰੰਤ ਖਾਤੇ ਵਿੱਚੋਂ ਕੱਢ ਦਿੱਤੇ ਜਾਣਗੇ। ਇਹ ਸਹੂਲਤ ਪਹਿਲਾਂ ਵਿਅਕਤੀਗਤ ਪਾਲਿਸੀ ਧਾਰਕਾਂ ਲਈ ਉਪਲਬਧ ਹੋਵੇਗੀ। ਜੇਕਰ ਪੰਜਾਬ ਨੈਸ਼ਨਲ ਬੈਂਕ ਵਿੱਚ ਦੋ ਸਾਲਾਂ ਤੋਂ ਵੱਧ ਸਮੇਂ ਤੱਕ ਕੋਈ ਲੈਣ ਦੇਣ ਨਹੀਂ ਹੁੰਦਾ ਹੈ ਤਾਂ ਬੈਂਕ ਖਾਤਾ ਬੰਦ ਕੀਤਾ ਜਾ ਸਕਦਾ ਹੈ। ਬੈਂਕ ਅਜਿਹੇ ਖਾਤਿਆਂ ਨੂੰ ਅਕਿਰਿਆਸ਼ੀਲ ਕਰ ਸਕਦਾ ਹੈ, ਯਾਨੀ ਕਿ ਉਹਨਾਂ ਨੂੰ ਬੰਦ ਕਰ ਸਕਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੈਂਕ ਖਾਤਾ ਕਿਰਿਆਸ਼ੀਲ ਰਹੇ ਤਾਂ ਤੁਹਾਨੂੰ ਆਪਣਾ ਕੇ ਵਾਈ ਸੀ ਅਪਡੇਟ ਕਰਵਾਉਣਾ ਪਵੇਗਾ। ਅੱਜ ਯਾਨੀ ਇੱਕ ਮਾਰਚ ਨੂੰ ਵੀ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਇਸ ਵੇਲੇ ਦਿੱਲੀ ਵਿੱਚ ਪੈਟਰੋਲ ਚੁਰਾਨਵੇਂ ਪੁਆਇੰਟ ਬਹੱਤਰ ਰੁਪਏ ਪ੍ਰਤੀ ਲੀਟਰ ਵਿਕ ਰਿਹਾ ਹੈ, ਜਦੋਂ ਕਿ ਡੀਜ਼ਲ ਸਰਤਾਲੀ ਪੁਆਇੰਟ ਬਾਹਠ ਰੁਪਏ ਪ੍ਰਤੀ ਲੀਟਰ ਵਿਕ ਰਿਹਾ ਹੈ।